ਲੈ ਸੁਭਾਅ ਦੀ ਕਰਾ ਦੇ ਗੈਰੀ ਚੈੱਕ, ਰੱਸਾ ਕੱਢਤਾ, ਐਂ ਖੜੀ ਆ ਵਿਹੜੇ 'ਚ, ਗੱਭਣ ਆ ਨਾਲੇ।
ਲੈ।
ਠੰਡੀ ਸੀਲ ਚੈੱਕ ਕਰ ਸਕਦੇ ਹੋ ਵੀ ਕਿੰਨੀ ਆ ਵੱਛੀ ਸੁਭਾਅ ਦੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਦੋ ਗਾਵਾਂ ਦਿਖਾਵਾਂਗੇ ਤਾਜ਼ੀਆਂ ਸੂਈਆਂ, ਇੱਕ ਤਾਂ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਵੱਛੀ 2-4 ਦਿਨ ਦੀ ਸੂਈ ਆ, ਚੰਗਾ ਬੋਲਾ ਹਾਜ਼ਰ ਹੈ। ਤੇ ਚਾਰ ਦਿਖਾ ਦਾਂਗੇ ਗੱਭਣਾਂ, ਐ ਮੰਨ ਲਓ ਵੀ ਜਿਹੜੀਆਂ ਸੂਣ ਦੇ ਬਿਲਕੁਲ ਨੇੜ ਨੇ। ਤੇ ਜਿਹੜੇ ਰੇਟ ਨੇ, ਰੇਟ ਐ ਮੰਨ ਲਓ ਵੀ 50-55 ਤੋਂ ਲਾ ਕੇ 70-72 ਤੱਕ ਦੇ ਬਾਈ ਦੇ ਰੇਟ ਹੋਣਗੇ ਅੱਜ ਦੀ ਵੀਡੀਓ ਦੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਵੀਡੀਓ 'ਚ ਹੀ ਪੁੱਛ ਲਾਂਗੇ। ਆ ਜਾ ਗੱਗੀ ਫਿਰ।
Sat shri Akal ਵੀਰੇ।
ਹੋਰ ਕਿਵੇਂ?
ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ।
ਕਿਰਪਾ ਬਾਈ ਬਾਬੇ ਦੀ।
ਬੋਲ ਨੰਬਰ ਫੋਨ।
ਨੰਬਰ ਵੀਰੇ 97791 93295।
ਇੱਥੋਂ ਕਰਦੀ ਸ਼ੁਰੂ।
ਹਾਂਜੀ ਵੀਰੇ।
ਆ ਜਾ ਗੈਰੀ, ਮਾਰਾ ਵੱਛੀ ਤੇ ਮਾਰ ਕੈਮਰਾ, ਐਂ ਦਿਖਾ ਟਕਾ ਕੇ, ਸ਼ੌਂਕ ਜੇ ਨਾਲ ਨਹੀਂ ਕਹਿੰਦੇ ਜਿਵੇਂ ਸ਼ੌਂਕ ਜੇ ਨਾਲ ਦਿਖਾ ਦੇ। ਕਿਹੜੀ ਕੰਪਨੀ ਕਹਿ ਸਕਦੇ ਆ?
ਇਹ ਵੀਰੇ ਜਰਸੀ ਹੈਗੀ।
ਥਣ ਬੜਾ ਲੱਗਿਆ।
jersey ਕ੍ਰੋਸ, ਹਾਂ, ਪੰਜਾਬ ਵਾਲੀ, ਸੂਆ ਦੂਜਾ ਵੀਰੇ, ਮੂੰਹੋਂ ਦੰਦਾਂ ਜੀ ਆ ਜੀ। ਹਾਂਜੀ ਵੀਰੇ।
ਠੀਕ ਆ, ਹਲਕਾ ਜਿਹਾ ਕ੍ਰੋਸ ਆ ਹਨਾ?
ਹਾਂਜੀ ਹਾਂਜੀ ਵੀਰੇ।
ਹਲਕਾ ਜਿਹਾ ਕ੍ਰੋਸ ਅੰਗ ਚ ਜ਼ਰੂਰ ਆ, ਪਰ ਥਣ ਲੇਵੇ ਦੀ ਸੱਜਣੋਂ ਬਾਹਲੀ ਸਾਫ ਆ ਵੱਛੀ ਯਾਰ।
ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਮੀਟਰ ਦਾ ਲੇਵਾ, ਮੀਟਰ ਦੀ ਹੈ ਗੁਰੀ ਲੇਵਾ ਫਿਰ।
ਆ ਮੀਟਰ ਵਾਲਾ ਸਿਸਟਮ ਹੀ ਆ ਨਾ ਥੱਲਿਓਂ।
ਹਾਂਜੀ ਵੀਰੇ।
ਹਾਂ, ਇੱਥੋਂ ਇੱਥੋਂ ਕਰਾ ਗਰੀ ਚੈੱਕ ਇੱਥੋਂ, ਬਾਹਲੀ ਸਾਫ ਆ ਥੱਲੇ ਦੀ ਹੈ ਨਾ।
ਠੰਡੀ ਸੀਲ, ਸਾਫ ਸੁਥਰੀ ਜਮਾ। ਲੈ। ਹਾਂ ਵੀਰੇ, ਲੈ।
ਆ ਸੁਭਾਅ ਦੀ ਵੀ ਠੰਡੀ ਆ ਨਾ, ਗੱਭਣ ਆ ਹਜੇ।
ਬਿਲਕੁਲ ਠੰਡੀ ਲੈ।
ਸੂਆ ਕਿਹੜਾ ਗੱਗੀ ਦਾ?
ਸੂਆ ਵੀਰੇ ਜਮਾ ਰੀਜਨਲ ਦੂਜਾ।
ਸੂਆ ਦੂਜਾ। ਕਹਿ ਕਦਨ ਕਰਦਾ ਚਵਾ ਦਿਖਾ ਗਰੀ, ਉਹ ਕੈਸਾ ਲੱਗਿਆ ਯਾਰ।
ਦੇਖੀ ਲੈ। ਨਾਲੇ ਗੱਭਣ ਅੱਜ ਬਸ ਤਿਆਰੀ ਚ ਹੀ ਆ।
ਗਰਲੈਂਡੋ ਵਾਲਾ ਕੰਮ ਹੀ ਆ ਨਾ। ਚੱਲ ਗੱਬਣ ਦੀਆਂ ਨਾ ਮਾਰ ਧਾਰਾਂ ਜਿਆਦੇ, ਤੋਰ ਬਾਈ ਖੋਲ ਕੇ।
ਹਾਂ।
ਇੱਕ ਨੰਬਰ ਤੋਂ ਵੱਛੀ ਜਿਵੇਂ ਤੁਹਾਨੂੰ ਦੱਸਿਆ ਵੀ ਸਿਰਾ ਸਾਟੀ ਦਿਖਾਉਂਦੇ ਜਾਵਾਂਗੇ, ਸਿਰਾ ਤੋਂ ਸਿਰਾ, ਸਿਰਾ ਤੋਂ ਸਿਰਾ ਹੀ ਦਿਖਾਈ ਜਾਵਾਂਗੇ ਐਂਡ ਤੱਕ। ਸੂਆ ਦੂਜਾ, ਕੰਮ ਬਾਈ ਕਹਿੰਦਾ ਤਿਆਰੀ 'ਚ ਆ। ਥਣ ਲੱਗਿਆ ਜਿੱਦਾਂ ਮੱਝਾਂ ਨੂੰ ਲੱਗਿਆ ਹੁੰਦਾ ਉਦਾਂ ਦਾ, ਤੇ ਲੇਵਾ ਬਹੁਤ ਕਮਾਲ ਦਾ ਲੱਗਿਆ। ਸਿਰਾ ਕਹਿ ਸਕਦੇ ਹਾਂ, ਬਹੁਤ ਚੰਗੀ ਕੁਆਲਿਟੀ ਦੀ ਆ। 19 ਵੀ ਭਾਲਾ ਮੂਰਲੇ ਥਣਾਂ ਨੂੰ।
ਪਲ ਜ਼ਰੂਰ ਹੈਗੀ ਆ ਵੀਰੇ।
ਹਾਂ, ਉਹ ਉਦਾਂ ਦੀ ਜੱਜਮੈਂਟ ਕਰ ਲਓ। ਇੱਥੇ ਰੋਕ ਲੱਗ ਗਈ, ਫੇਸ ਕਰਦੇ ਉਰਲੇ ਬੰਨੇ ਵੱਛੀ ਦਾ।
ਲੈ ਗੁਰੀ ਦੇਖੀ ਫੇਰ ਬਹਿ ਜਾ ਥੱਲੇ।
ਰੋਕ ਲੈ, ਰੋਕ ਲੈ, ਡਰਾ ਨਾ।
ਲੈ।
ਤੇ ਇੱਥੋਂ ਮਾਰ ਦੇਂਗੇ ਇਹਦੀ ਫੇਸ ਕੁਆਲਿਟੀ ਦੇ ਕੈਮਰਾ ਤੇ। ਬਾਕੀ ਸੁਭਾਅ ਦੀ ਮੇਨ ਗੱਲ ਆ ਜਿਹੜੀ ਯਾਰ, ਸੁਭਾਅ ਦੀ ਬਹੁਤ ਜ਼ਿਆਦਾ ਠੰਡੀ ਆ।
ਲੇਵਾ ਲੂਵਾ ਪਛਾੜੀ ਪਛੂੜੀ ਬਹੁਤ ਸੋਹਣੀ ਆ ਬਾਈ, ਸੁੱਖ ਰੱਖੇ ਪ੍ਰਮਾਤਮਾ ਵੀ ਦੁੱਧ ਵੈੜ ਨਾਰਮਲੀ ਦੇ ਦੂ 18 19 ਕਿਲੋ।
18-19 ਕਿਲੋ।
ਹਾਂ। ਪੋਲੀ ਪੋਲੀ ਦੇਖੀ ਲੈ।
ਅਤੇ ਬਾਕੀ ਇੱਕ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸਦਾ ਨਾ, ਦੁੱਧ ਵਾਲੀ ਜੱਜਮੈਂਟ ਤੁਸੀਂ ਆਪਦੇ ਹਿਸਾਬ ਨਾਲ ਵੀ ਲਾ ਲੈਣੀ ਹੁੰਦੀ ਆ ਵੀ ਆਪਣੇ ਕੋਲੇ ਬਾਈ ਕਿੰਨਾ ਪਾ ਦੂ ਹਨਾ।
ਹਾਂਜੀ ਹਾਂਜੀ ਵੀਰੇ।
ਇੱਥੋਂ ਦਿਖਾ ਦੀ, ਲੇਵਾ ਬਿਲਕੁਲ ਨਾਲ ਲੱਗਮਾ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਨੇ।
ਬਸ ਇਹ ਤਿਆਰੀ 'ਚ ਹੀ ਹੈ ਗੁਰੀ, ਬਸ ਅੱਜ ਸਵੇਰ ਚ ਮੇਰਾ ਬੱਚਾ ਧਰ ਦੂਗੀ ਇਹ।
ਲੈ ਗੱਭਣ ਆ ਗਰੀ, ਲੈ ਗੱਭਣ ਦੀ ਯਾਰ ਚਵਾਈ ਦਿਖਾ ਕੈਸੀ ਲੱਗੀ ਆ, ਗਰਲੈਂਡੋ ਵਾਲਾ ਸਿਸਟਮ ਹੀ ਆ।
ਬਹੁਤ ਮੋਟ।
ਲੈ ਚੱਲ ਇਹਨੂੰ ਗੱਗੀ, ਇਹਦੇ ਪੈਸੇ ਕਿੰਨੇ ਲਵਾਂਗੇ ਅੱਜ ਫਿਰ ਆਪਾਂ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, 67,000 ਦੀ ਵੱਛੀ ਦੇ ਦਾਂਗੇ।
67 ਦੀ ਦੇ ਦਾਂਗੇ।
ਹਾਂਜੀ ਵੀਰੇ।
ਲੈ ਸੱਜਣੋ, ਇਹ ਵੱਛੀ ਬਾਈ ਕਹਿੰਦਾ 67,000 ਦੀ ਦੇ ਦਾਂਗੇ ਤੇ ਬਿਲਕੁਲ ਕਹਿ ਸਕਦੇ ਆ ਯਾਰ ਨਵੇਂ ਅੰਗ 'ਚ ਹੀ ਆ ਗਈ ਜਮਾਂ, ਦੰਦਾਂ 'ਚ ਹੀ ਆ। ਬਾਈ ਕਹਿੰਦਾ ਸੂਆ ਦੂਜਾ ਤੇ ਥਣ ਵੀ ਕਮਾਲ ਦਾ ਲੱਗਿਆ ਤੇ ਲੇਵਾ ਵੀ ਇਹਨੂੰ ਬਹੁਤ ਕਮਾਲ ਦਾ ਲੱਗਿਆ। ਤੇ ਹੁਣ ਆ ਜਾ ਗੈਰੀ 2 ਨੰਬਰ ਵਾਲੀ, ਬਾਹਲੀ ਸੈੱਟ ਖੜੀ ਆ ਤੇ ਮਾਰੀ ਕੈਮਰਾ ਇੱਥੋਂ ਲੰਬੀ ਲੰਬੀ ਦਿਖਾ, ਸ਼ਕੀਨ ਕਿੰਨੀ ਆ ਵੱਛੀ।
ਇਹ ਕਿਹੜੀ ਕੰਪਨੀ ਚ ਆਉਂਦੀ ਆ?
ਇਹ ਵੀ jersey ਆ ਬਾਈ, jersey ਕ੍ਰੋਸ ਆ ਗਈ ਵੀਰੇ।
ਇਹ ਵੀ jersey ਹਲਕੇ ਕ੍ਰੋਸ ਅੰਗ ਚ ਹਨਾ।
ਹਾਂਜੀ ਹਾਂਜੀ ਵੀਰੇ, ਪੰਜਾਬ ਵਾਲੀਆਂ ਨੇ ਆਪਣੇ ਵਜਨ ਵਾਲੀਆਂ, ਵਧੀਆ ਵੱਡੀਆਂ ਗਾਵਾਂ ਨੇ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਗੱਗੀ?
ਇਹਦਾ ਸੂਆ ਵੀ ਓਰੀਜਨਲ ਜਾਵਾਂ ਦੂਜਾ ਵੀਰੇ।
ਦੂਜਾ ਸੂਆ।
ਫੇਸ ਦੇਖੀ ਕਿੱਦਾਂ ਲੱਗਿਆ ਬੱਚੀ ਨੂੰ, ਬਹੁਤ ਸੋਹਣਾ ਫੇਸ ਆ।
ਕੈ ਇੱਕ ਦਿਨ ਕੱਢਦੀ ਐ?
ਇਹ ਐ ਮੰਨ ਲਾ ਵੀ GuRi ਲੈ ਜੂ ਵੀਰੇ 5-4 ਦਿਨ।
5-4 ਦਿਨ ਹੋਰ ਕੱਢ ਦੂ। ਆ ਬਣੀ ਬੁਣੀ ਤਾਂ ਬਾਹਲੀ ਬਾਹਲੀ ਫਿਰਦੀ ਆ ਥੱਲਿਓਂ,
ਹਾਂ ਦੇਖੀ ਤੈਨੂੰ ਮੈਂ ਮੂਰੀ ਲਾ ਕੇ ਦਿਖਾਉਣਾ, ਦੇਖੀ ਕਿੱਦਾਂ ਸੋਹਣਾ ਫੇਸ ਆ ਬੱਚੀ ਦਾ।
ਆ ਬਣੀ ਬੁਣੀ ਤਾਂ ਬਾਹਲੀ ਫਿਰਦੀ ਆ। ਲੈ ਚੱਕ ਰੱਸਾ ਕੱਢ ਹੀ ਦਿੱਤਾ, ਖੋਲ ਕੇ ਖੜਾਤੀ ਇੱਥੇ। ਇੱਥੋਂ ਕਰਾ ਦੇ ਗੈਰੀ ਚੈੱਕ, ਉਹ ਸ਼ਕੀਨ ਸ਼ਕੂਨ ਕਿੰਨੀ ਆ ਗਈ ਹਰੇਕ ਪੱਖ ਤੋਂ।
ਸਕੇ ਬਾਹਰ ਚੱਲ
ਇਹ ਇਧਰਲੇ ਬੰਨੇ ਖੜਨੀ ਖੁੜਨੀ ਕਰਾ ਚੱਕ ਤੇ ਪਰਲੇ ਬੰਨੇ ਹੋ ਕੇ ਦਿਖਾ ਦੇ।
ਸਨੱਖੀ ਸੁਨੱਖੀ ਬੱਚੀ, ਥਾਂ ਲੈ ਦੇਖੀ ਲੈ, ਐਂ ਬਹਿ ਜਾ ਥੱਲੇ ਲੈ ਬੈਠੀ ਮੈਂ ਸਕੇ ਇੱਧਰ
ਲੈ ਸੁਭਾਅ ਦੀ ਕਰਾ ਦੇ ਗੈਰੀ ਚੈੱਕ, ਰੱਸਾ ਕੱਢਤਾ, ਐਂ ਖੜੀ ਆ ਵਿਹੜੇ 'ਚ ਗੱਭਣ ਆ, ਨਾਲੇ ਠੰਡੀ ਸੀਲ ਚੈੱਕ ਕਰ ਸਕਦੇ ਹੋ ਵੀ ਕਿੰਨੀ ਆ ਬੱਚੀ ਸੁਭਾਅ ਦੀ।
ਲੈ
ਇਹ ਇੱਥੋਂ ਦਿਖਾ ਦੀ।
ਚੱਲ ਸੁਣਿਆ
ਤੇ ਲੇਵਾ ਵੀ ਬਹੁਤ ਕਮਾਲ ਦਾ ਬਣਾਊਗੀ ਤੇ ਬਾਕੀ ਬਣਾਈ ਵੀ ਖੜੀ ਆ ਤੁਹਾਡੇ ਸਾਹਮਣੇ।
ਹੁਣ ਇਹ ਲੱਗਦਾ ਜਿਵੇਂ ਬਾਜ਼ਾਰ ਲੱਗੀ ਹੁੰਦੀ ਹੈ GuRi, ਲੇਵਾ ਇੰਨਾ ਬਣਾ ਰੱਖਿਆ ਬੱਚੀ ਨੇ।
ਠੀਕ ਆ ਗੱਲ। ਆ ਗਈ ਗੱਭਣ ਹਨਾ, ਆ ਗੱਭਣ ਆ ਗਈ, ਠੰਡੀ ਆਊ।
ਹਾਂਜੀ ਹਾਂਜੀ ਵੀਰੇ,
ਉਰਲੇ ਬੰਨੇ ਲਿਆ, ਥਣ ਥੁਣ ਵੀ ਸੋਹਣਾ ਕੱਢੂ ਤੇ ਗੱਭਣ ਹੈ, ਪਰ ਲੇਵਾ ਬਹੁਤ ਸੋਹਣਾ ਬਣਾਇਆ ਹੋਇਆ ਇੱਥੋਂ। ਆ ਲੈ ਚੱਲ ਬਈ, ਐ ਨੂੰ ਜਾਣ ਦੇ, ਮਾੜੀ ਜੀ ਤੋਰ ਦੇ, ਐ ਨੂੰ ਮੋੜ ਦੇ ਪਸ਼ੂ ਵਾਲੇ ਬੰਨੇ ਤੇ ਲੈ ਚੱਲ ਐ ਨੂੰ। ਇੱਥੋਂ ਦਿਖਾ ਦੀ ਗੈਰੀ, ਜਾਣ ਦੇ ਕੋਈ ਨਹੀਂ, ਇਹ ਇੱਥੋਂ ਦਿਖਾ ਦੇ।
ਜਾਣਦੇ
ਆ ਸੂਣ ਦੀ ਤਿਆਰੀ 'ਚ ਹੀ ਹੈ ਕੰਮ ਹਨਾ।
ਹਾਂਜੀ ਹਾਂਜੀ ਵੀਰੇ, ਬੱਕ ਲੈ ਜੂ
ਸੂਆ ਦੂਜਾ, 2-4 ਦਿਨ ਬਾਈ ਕਹਿੰਦਾ ਲਿਜਾ ਵੀ ਸਕਦੀ ਆ, ਜੇ ਹੁਣ ਵੀ ਸੂੰਦੀ ਆ ਨਾ ਇਹ, ਤਿਆਰੀ 'ਚ ਸੱਜਣੋਂ ਫੁੱਲ ਆ ਬੱਚੀ। ਇੱਥੋਂ ਦਿਖਾ ਦੀ ਗੈਰੀ, ਲੇਵਾ ਬਹੁਤ ਸੋਹਣਾ ਰੱਖਦੀ ਆ ਤੇ ਸੁਭਾਅ ਤੁਹਾਨੂੰ ਇਹਦਾ ਦਿਖਾਈ ਦਿੱਤਾ ਸੱਜਣੋਂ, ਚੈੱਕ ਕਰਾਤਾ ਵੀ ਬਹੁਤ ਠੰਡੀ ਸੀਲ ਆ ਬੱਚੀ ਤੇ ਲੇਵਾ ਬਹੁਤ ਸੋਹਣੇ ਡਿਜ਼ਾਈਨ ਦਾ। ਬਾਕੀ jersey ਕ੍ਰੋਸ ਹੋਣ ਕਰਕੇ ਨਾ ਇਹਦੀ ਫੈਟ ਪਰਸੈਂਟੇਜ ਬਹੁਤ ਸੋਹਣੀ ਆਊਗੀ।
ਬਾਈ।
ਇੱਥੋਂ ਕਿਹੜਾ ਹੋਰ ਦਿਖਾ ਦੇ, ਇੱਥੋਂ ਰੱਖਦੀ ਆ।
ਮੈਂ ਇਸ ਤੇ 1.5 ਲੱਖ ਲਾਉਣ ਦਾ ਕੋਈ ਫਾਇਦਾ ਨਹੀਂ GuRi, ਮੈਂ ਸੁਣਾ ਚੰਗੀ ਰਹੂਗੀ।
ਠੀਕ ਆ ਗੱਲ।
ਹਾਂਜੀ ਵੀਰੇ, ਇਹਦੇ ਵੀਰੇ ਦੇਖ GuRi ਮੁੱਲ ਜਿੰਨਾ ਮਰਜ਼ੀ ਕਰਾ ਲੈ, ਇੱਦਾਂ ਬੱਚਿਆਂ ਦਾ ਮੰਗਦੇ ਨੇ 85 90 ਜਿੰਨਾ ਮਰਜ਼ੀ ਕਰਾ ਲਾ ਹਨਾ।
ਇਹਦੇ ਕਿੰਨੇ ਪੈਸੇ ਲੈ ਲਾਂਗੇ? ਠੀਕ ਹੈ ਜੀ, ਆਪਾਂ ਕਿੰਨੇ
ਇਹਦਾ ਫਿਕਸ ਜਿਹਾ ਪ੍ਰਾਈਸ 72,000 ਦੀ ਬੱਚੀ ਦਾ।
72 ਦੀ ਦੇ ਦਾਂਗੇ।
ਹਾਂਜੀ ਵੀਰੇ, ਮਾਨ ਤਾਨ ਬੰਦੇ ਦਾ ਫੋਨ ਲਾਏ ਦਾ ਕਰਾਂਗੇ ਆਪਾਂ।
ਇਹ ਬਾਈ ਕਹਿੰਦਾ 72 ਦੀ ਹੋ ਜੂ, ਮਾਨਤਾਨ ਜਾਂ ਉਹਦੇ ਚੋਂ ਵੀ ਕਰ ਦੇਣਾ।
ਹਾਂਜੀ ਵੀਰੇ,
ਤੇ ਹੁਣ ਆ ਜਾ ਗੈਰੀ ਆ ਬੱਚੀ,
ਦੇਖੀ ਫੇਸ ਫੂਸ ਕਿੱਦਾਂ ਲੱਗਿਆ ਬੱਚੀ ਨੂੰ, ਬਹੁਤ ਕੁਆਲਿਟੀ ਹੈ ਬੱਚੀ ਦੀ।
ਇਹ ਹੁਣ ਮਾਰਦੇ ਆ ਤੇ ਇਹਦਾ ਗਰਲੈਂਡੋ ਵਾਲਾ, ਇਹ ਵੀ ਠੰਡੀ ਲੱਗਦੀ ਆ ਸੁਭਾਅ ਦੀ ਹੈ।
ਠੰਡੀ ਠੰਡੀ ਵੀਰੇ ਨਾੜਾਂ ਦੇਖੀ ਲੈ ਵੀ ਕਿੰਨੇ
ਲੱਗਿਆ ਰੀ ਇਹ ਵੀ ਸੁਭਾਅ ਦੀ ਠੰਡੀ ਆ, ਗਰਲੈਂਡੋ ਵਾਲਾ ਚਬਾਉਣ ਹੀ ਲੱਗਿਆ ਇਹਨੂੰ ਵੀ।
ਚੋਣ ਚਵਾਦੀਆਂ ਬਹੁਤ ਠੰਡੀ
ਇਹ ਵੀ ਗੱਬਣ ਆ, ਕਿਤੇ ਤੁਸੀਂ ਸਮਝੋ ਵੀ ਤਾਜ਼ੀਆਂ ਨੇ ਇਹ, ਗੱਬਣਾ ਦੀ ਧਾਰਾ ਮਾਰ ਮਾਰ ਤੁਹਾਨੂੰ ਦਿਖਾਈ ਜਾਂਦੇ ਅੱਜ।
ਗੱਭਣਾ ਨੇ ਬਈ ਇਹ। ਹਾਂਜੀ ਵੀਰੇ,
ਤੇ ਲੇਵਾ ਐਨ ਬਣਾ ਲੂਗੀ ਜਿਵੇਂ ਆਪਾਂ ਕਹਿੰਦੇ ਨੇ ਪੰਡ ਲੇਵੇ ਦੀ, ਕਿਉਂਕਿ ਢਿੱਲ ਢੁੱਲ ਬਹੁਤ ਪਈ ਆ ਹਜੇ। ਦਿਨ ਕਿੰਨੇ ਪੈਂਡਿੰਗ ਨੇ ਗੱਗੀ ਇਹਦੇ?
ਦਿਨ ਐ ਮੰਨ ਲਓ ਵੀਰੇ ਤਿਆਰੀ ਚ ਹੀ ਨੇ GuRi, ਬਸ 5-5 4-4 ਦਿਨ ਹਫਤੇ ਹਫਤੇ ਤੋਂ ਅੰਦਰ ਹੀ ਸੂਪਣ ਵਾਲੀਆਂ ਸਾਰੀਆਂ ਬੈੜਾਂ।
ਆ ਚਾਹੇ 2 ਦਿਨ ਨੂੰ ਸੂਪਣ, ਤਿਆਰੀ ਫੁੱਲ ਆ।
ਹਾਂ ਦੇਖੀ ਲੇਵਾ ਲੂਗਾ ਕਿੰਨਾ ਸੋਹਣਾ ਬੱਚੀ ਦਾ,
ਤੇ ਇੱਥੋਂ ਦਿਖਾ ਦੀ, ਉਹ ਬੰਨੇ ਹੋ ਮਾੜਾ ਜਿਹਾ, ਲੈ ਚੱਲ ਇਹਨੂੰ, ਲੈ ਚੱਲ ਲੈ ਚੱਲ, ਇੱਥੋਂ ਦਿਖਾ ਦੀ ਗਰੀ।
ਲੈ ਗਾੜੀ ਗੁੜੀ ਦਾ ਥਣ ਕਿੰਨਾ ਸੋਹਣਾ।
ਤੇ ਇੱਥੋਂ ਸਾਰੀ ਦਿਖਾ ਦੀ, ਲੈ ਚੱਲ ਬਈ। ਆ ਗਈ ਕ੍ਰੋਸ ਅੰਗ ਚ, ਦੁੱਧ ਐ ਸਮਝ ਲਓ ਇਹ ਮੱਝਾਂ ਦੇ ਬਰਾਬਰ ਹੀ ਪਾ ਦੂ, ਮੱਝਾਂ ਨਾਲ ਦੀ ਦੁੱਧ ਪਾ ਦੂ।
ਆ ਜਾ ਪੁੱਤ। ਹਾਂਜੀ ਵੀਰੇ।
ਤੇ ਵਜਨ ਵਜੂਦ ਵੀ ਚੰਗਾ ਤੇ ਲੇਵਾ ਵੀ ਬਹੁਤ ਕਮਾਲ ਦਾ, ਤੇ ਥਣ ਤਾਂ ਤਕਰੀਬਨ ਐ ਮੰਨ ਲਓ ਸੱਜਣੋ ਮੱਝ ਨਾਲ ਦੇ ਹੀ ਲੱਗਿਆ, ਜਿੱਦਾਂ ਦਾ ਮੱਝ ਨੂੰ ਲੱਗਿਆ ਹੁੰਦਾ। ਦਿਨ ਬਾਈ ਕਹਿੰਦਾ 2-4 ਕੱਢ ਦੂ, ਚਾਹੇ 2 ਦਿਨ ਨੂੰ ਵੀ ਸੂਪੇ, ਬੱਛੀ ਨੇ ਬਣ ਬਹੁਤ ਜਾਣਾ ਫੇਰ ਵੀ।
ਹਾਂਜੀ ਹਾਂਜੀ ਵੀਰੇ।
ਆ ਨਾੜਾਂ ਨੂੜਾਂ ਅੱਡਰ ਤੇ ਸੋਹਣੀਆਂ ਰੱਖਦੀ ਆ ਤੇ ਲੇਵਾ ਰੱਖਦੀ ਆ ਅੱਗੇ ਪਿੱਛੇ ਦਾ, ਉਹ ਸੀਨ ਨਹੀਂ ਹੈਗਾ ਵੀ ਲੇਵਾ ਇਹ ਇਕੱਲਾ ਅੱਗੇ ਅੱਗੇ ਦਾ, ਪਿੱਛੇ ਨੂੰ ਨਹੀਂ ਰੱਖਦੀ।
ਗਾੜੀ ਗੂੜੀ ਬਹੁਤ ਸੋਹਣੀ ਆ, ਦੇਖੀ ਕਿ ਨਾੜਾਂ ਨੂੜਾਂ ਕਿੰਨੀਆਂ ਲੇਵੇ ਤੇ, ਠੰਡੀ ਸਹੀ ਆ।
ਇਹਦੇ ਅੱਗੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ, ਲੈਣ ਦੇਣ 65,000 ਰੁਪਏ ਵੀਰੇ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ
ਦੁੱਧ ਬਈ ਅੰਦਾਜ਼ਾ ਦੇਖੋ, ਜਿਵੇਂ ਮਾਲਕ ਦੱਸਣਾ 16 ਕਿਲੋ ਤਾਂ ਹੈ ਬੈਠਦਾ ਇਹਦਾ।
ਪਹਿਲਣ ਦਾ?
ਹਾਂਜੀ ਵੀਰੇ, ਐਤਕੀਂ ਉਮੀਦ ਕਰ ਲਓ ਜਿਹੜੇ ਹਿਸਾਬ ਨਾਲ ਮੌਸਮ ਉਰੇ ਠੰਡਾ ਆ ਰਿਹਾ ਵੀ ਜੇ ਕੋਈ ਵਧੀਆ ਸਾਂਭਣ ਵਾਲਾ ਉਹ 20 ਦੇ ਨੇੜੇ ਲੈ ਜਾਊਗਾ।
ਠੀਕ ਹੈ ਗੱਲ, ਬਾਕੀ ਤੁਹਾਡੀ ਜੱਜਮੈਂਟ ਹੈ।
ਹਾਂਜੀ ਵੀਰੇ, ਬਾਕੀ ਯਾਰ ਆਪਾਂ ਦੁੱਧ ਦੀ ਕਿਸੇ ਦੀ ਗਾਰੰਟੀ ਨਹੀਂ ਹੈਗੀ ਵੀਰੇ, ਆਪਦੀ ਜੱਜਮੈਂਟ ਲਾ ਕੇ ਖਰੀਦੋ ਬਸ।
ਠੀਕ ਹੈ ਗੱਲ। ਇਹਦਾ ਕਿੰਨਾ ਦੱਸਿਆ?
ਹਾਂਜੀ ਵੀਰੇ।
65।
ਹਾਂਜੀ ਵੀਰੇ।
ਇਹਦਾ ਬਾਈ ਕਹਿੰਦਾ 65 ਲੈ ਲਾਂਗੇ। ਤੇ ਹੁਣ ਆ ਜਾ,
ਭਾਰ ਬੋਝ ਦੀ ਜੇ ਕੋਈ ਆਨਲਾਈਨ ਮੰਗੂ, ਭਾਰ ਬੋਝ ਦੀ ਥਣਾਂ ਦੀ ਆਪਣੀ ਜ਼ਿੰਮੇਵਾਰੀ ਹੈ ਵੀਰੇ ਗੱਬਨ ਦੀ।
ਤੇ ਹੁਣ ਮਾਰਦੇ ਗਰੀ ਆ ਬੱਛੀ ਤੇ ਕੈਮਰਾ। ਇਹ ਵੀ jersey ਕ੍ਰੋਸ ਅੰਗ ਜੇ ਚ ਆ ਗਈ, ਤੋਰ ਬਾਈ ਖੋਲ ਕੇ।
ਹਾਂਜੀ ਵੀਰੇ, ਇਹਦੀ ਵੀ ਕੁਆਲਿਟੀ ਬਹੁਤ ਆ, ਵਜਨ ਵੁਜਨ ਬਹੁਤ ਆ ਵਿੱਚ, ਇਹਦੇ ਵੀ ਦੂਜਾ ਸੂਆ ਵੀਰੇ।
ਇਹਦਾ ਸੂਆ ਕਿਹੜਾ ਗੱਗੀ? ਕਿੰਨੇ ਦਿਨ ਕੱਢਦੀ ਆ ਇਹ?
ਬਾ ਇਹ ਵੀ ਮੰਨ ਲਾ ਵੀ ਇਹ ਲੈ ਜੂ ਬਾਈ 5-6 ਦਿਨ ਇਹ ਲੈ ਜੂ।
ਇਹ ਲੈ ਜੂ ਹਫ਼ਤੇ ਡੇਢ ਗੇੜ ਤੇ ਬਰੀਕ ਚਮੜੇ ਚ ਆ ਗਈ ਬਿਲਕੁਲ।
ਹਾਂ, ਬਰੀਕ ਚਮੜੀ ਚ ਵੀਰੇ, ਕੱਦ ਕੁੱਦ ਵੀ ਵਧੀਆ, ਵਜਨ ਚਮਕ ਬਹੁਤ ਆ ਗੁਰੀ ਬੱਚੇ ਨੂੰ,
ਆ ਚਮਕ ਦਮਕ ਵੀ ਚੰਗੀ ਆ, ਥਣ ਦਾ ਸਾਈਜ਼ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਬੱਛੀ ਨੂੰ। ਤੇ ਬਾਕੀ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਦਿਨ ਇਹ 5-7 ਕੱਢ ਦੂਗੀ, ਕੱਦ ਵਾਲੀ ਬੱਛੀ ਆ।
ਥਣ ਮੁੱਠੀ ਵਾਲਾ। ਹਾਂਜੀ ਵੀਰੇ,
ਤੇ ਇਧਰੋਂ ਲੈ ਚੱਲ ਬਾਈ, ਐ ਨੂੰ ਲੈ ਚੱਲ, ਸੁਭਾਅ ਦੀ ਇਹ ਵੀ ਠੰਡੀ ਆ, ਗਰਮ ਗੁਰਮ ਵਾਲਾ ਕੰਮ ਤਾਂ ਨਹੀਂ, ਲੱਤ ਛੜ ਵਾਲਾ ਕਿਤੇ।
ਜੀ ਬਿਲਕੁਲ ਠੰਡੀ ਹੈ ਬਈ, ਪੂਰਾ ਵੀ ਨਹੀਂ ਬਾਈ। ਨਾ ਨਾ ਬਈ, ਲੱਤ ਛੜ ਵਾਲੀ ਗੱਲ ਨਹੀਂ, ਬਸ
ਠੀਕ ਆ ਗੱਲ। ਸੁਭਾਅ ਦੀ ਠੰਡੀ ਆ, ਥੋੜਾ ਉਪਰਾ ਜਿਹਾ ਮੰਨਦੀ ਆ।
ਉੱਪਰ ਆਇਆ ਮੰਨਦੀ ਆ ਥੋੜਾ ਜਿਹਾ।
ਲੈ ਚੱਲ ਘੁਮਾ ਕੇ ਐ ਨੂੰ। ਕਿੰਨਾ ਕੁ ਦੁੱਧ ਦੱਸਿਆ ਇਹਦਾ?
ਇਹਦਾ ਦੁੱਧ ਤਾਂ 15 ਕਿਲੋ ਬਾਈ।
15।
ਹਾਂਜੀ ਵੀਰੇ।
ਤੇ ਪਾ ਦੇਣਗੀਆਂ ਤਕਰੀਬਨ ਜਿਹੜੀਆਂ ਕ੍ਰੋਸ ਅੰਗ 'ਚ ਤੁਹਾਨੂੰ ਮੈਂ ਇਹ ਦਿਖਾਈ ਜਾਂਦਾ ਨਾ, ਇਹ ਮੱਝਾਂ ਵਰਗਾ ਹੀ ਦੁੱਧ ਪਾ ਦੇਣਗੀਆਂ ਤਕਰੀਬਨ ਤਕਰੀਬਨ।
ਹਾਂਜੀ ਵੀਰੇ,
ਆਰਡਰ ਫਿਕਸ ਜਿਹਾ ਰੱਖੂਗੀ ਨਾਲ ਲੱਗਮਾ। ਇਹਦਾ ਰੇਟ ਕੀ ਰਹੂਗਾ ਕੀ?
ਇਹ ਵੀਰੇ ਦੇ ਦਾਂਗੇ ਆਪਾਂ 60,000 ਦੀ ਗਾ।
60 ਦੀ।
ਹਾਂਜੀ ਹਾਂਜੀ ਵੀਰੇ, ਮਾਫੀ ਸਾਰਿਆਂ ਚੋਂ ਮਾਫੀ ਕਰ ਦਾਂਗੇ ਬਈ, ਜਿਵੇਂ ਮਾਣ ਤਾਣ ਸੌਦਾ ਕਰਾਂਗੇ।
ਮਾਫੀ ਥੋੜੀ ਬੜੀ ਕਰ ਦਾਂਗੇ। ਠੀਕ ਆ ਗੱਲ।
ਹਾਂਜੀ ਵੀਰੇ।
ਤੇ ਹੁਣ ਆ ਗਈ ਮੇਰਾ ਖਿਆਲ ਆ ਸੂਈ ਹੋਈ ਹੈ ਨਾ, ਤੋਰ ਖੋਲ ਕੇ।
ਹਾਂਜੀ ਵੀਰੇ, ਇਹ ਬਈ ਗੁਰੀ ਆਪਾਂ ਪਿਛਲੀ ਵੀਡੀਓ ਦਿਖਾਈ ਤੇ ਉਦੋਂ ਇਹ ਗੱਬਣ ਤੀ, ਤੇ ਇਹ ਪਰਸੋਂ ਸੂਈ ਆ।
ਇਹਦਾ ਸੂਆ ਕਿਹ ਦਿਨ ਦਾ? ਠੀਕ ਆ, ਕਹਿ ਦਿਨ ਹੋ ਗਏ ਉਹਨੂੰ? ਪਰਸੋਂ ਦੀ ਆ।
ਹਾਂ,
ਤੇ ਟਾਈਮ ਹੋ ਰਿਹਾ 11:40 ਦਾ, ਇੱਥੋਂ ਦਿਖਾ ਦੀ ਮੇਰੀ
ਤੜਕੇ ਬੋਲੇ ਚੋਂ ਖਾਲੀ ਆ ਵੀਰੇ ਇਹ ਗੁਰੀ, ਤੜਕੇ ਬੋਲੇ ਚੋਂ ਜਮਾ ਖਾਲੀ ਆ।
11:40 ਦਾ ਟਾਈਮ ਹੈ।
ਕੋਈ ਮਰਜ਼ੀ ਬੰਦਾ ਆਵੇ, ਆਪਦਾ ਲੀਟਰ ਘਰੋਂ ਲੈ ਕੇ ਆਵੇ, 7.5 ਲੀਟਰ ਮਿਣ ਕੇ ਲੈ ਜੇ ਟਾਈਮ ਦਾ।
15 ਤੀਜੇ ਦਿਨ ਕਿੰਨਾ ਦੁੱਧ ਪਾ ਸਕਦੀ ਹੈ?
15 ਜਮਾ ਨੈਟ ਤੀਜੇ ਦਿਨ ਬਈ। ਬਈ ਸੇਵਾ ਵਾਲਾ ਬੰਦਾ 20 ਕਿਲੋ ਲੈ ਲੂ।
15 ਬਾਈ ਕਹਿੰਦਾ ਇਹਦੇ ਕੋਲ ਤਿਆਰ ਆ।
ਡੰਗ ਬਾਈ ਕਹਿਣ ਦਾ ਨਹੀਂ ਹੈਗਾ, ਡੰਗ 2 ਡੰਗ 3 ਡੰਗ 4 ਟਾਈਮ ਚੋ ਕੇ ਲੈ ਕੇ ਜਾਵੇ ਅਗਲਾ।
ਆ 2 ਡੰਗ 4 ਡੰਗ, ਸੂਈ ਨੂੰ ਤੀਜਾ ਦਿਨ ਹੈ, 15 ਕਿਲੋ ਇਹਦੇ ਕੋਲ ਬਾਈ ਕਹਿੰਦਾ ਤਿਆਰ ਆ, ਚੋ ਕੇ ਲੈ ਜਾ।
ਸਵੇਰੇ ਜਮਾ ਖਾਲੀ ਕਰਤੀ ਸੀ ਬਾਈ ਬੋਲੇ ਚੋਂ।
ਆ ਸਵੇਰੇ ਇਹ ਖਾਲੀ ਆ ਥੱਲਿਓਂ, 11:40 ਦਾ ਸਮਾਂ ਹੋਇਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਲੈ ਚੱਲ ਬਈ ਐ ਨੂੰ ਘੁਮਾ ਕੇ। ਬੱਚਾ ਕੀ ਆ ਨਾਲ ਇਹਦੇ?
ਬੱਚਾ ਬੱਚੀ ਆ ਮਗਰ ਵੀਰੇ, jersey.
ਆ ਨਾਲ ਇਹਦੇ jersey ਦੀ ਬੱਛੀ ਆ ਗਈ, 3-4 ਦਿਨਾਂ ਦੀ ਸੂਈ ਆ ਤੇ 15 ਕਿਲੋ ਹਾਜ਼ਰ ਆ।
ਹਾਂਜੀ ਵੀਰੇ, ਇੱਕ ਨੰਬਰ ਆ ਵੀਰੇ, ਦਿਖਾ ਦੇਣਾ ਤਾਰਾ ਮਾਰ ਕੇ।
ਚੋਣ ਚਵਾਉਣ ਦੀ ਕਿਵੇਂ ਆ? ਠੀਕ ਆ ਗੱਲ। ਇਹ ਇਧਰਲੇ ਬੰਨੇ ਹੋ ਕੇ ਦਿਖਾ ਦੇ ਕਰੀ, ਇੱਥੋਂ ਲੰਬਾਈ ਨੂੰ ਬਈ। ਉਹ ਨਾਲ ਬੱਛੀ ਆ ਗਈ ਇਹਦੇ।
ਹਾਂਜੀ ਵੀਰੇ,
ਚੋਣ ਚਵਾਉਣ ਦੀ ਬਾਈ ਕਹਿੰਦਾ 100 ਦੀ 100 ਹੀ ਆ, ਤੇ ਬਾਕੀ ਜੇ ਬਿਠਾ ਲੂ ਬਿਨਾਂ ਬੱਚੇ ਤੋਂ ਤਾਂ ਦੇਖ ਲਾ।
ਬਿਠਾ ਲੂਗੀ, ਜਾਣਾ ਪਾ ਲੈਣਾ ਮਾੜਾ ਜਿਹਾ, ਬਿਠਾ ਲੂਗਾ।
ਠੀਕ ਆ ਗੱਲ। ਇਹਦਾ ਰੇਟ ਕੀ ਰਹੂ?
ਇਹਦਾ ਵੀਰੇ ਲੈਣ ਦੇਣ 62,000 ਰੁਪਈਆ।
62 ਦੀ ਦੇ ਦਾਂਗੇ, 15 ਕਿਲੋ ਤਿਆਰ।
ਹਾਂਜੀ ਵੀਰੇ। ਹਾਂਜੀ ਵੀਰੇ।
ਕਿੰਨਾ ਕੁ ਦੁੱਧ ਪਾ ਸਕਦੀ ਹੈ?
ਦੁੱਧ ਪਾ ਦੂਗੀ ਵੀਰੇ, 20 ਦੇ ਨੇੜੇ ਪਾ ਦੂਗੀ ਸੇਵਾ ਵਾਲਾ ਬੰਦਾ ਜੇ 15 ਤੋਂ, ਯਾਨੀ ਕਿ ਹੁਣ ਬੋਲ ਹੀ ਹੈ ਇਸ ਲਈ।
ਠੀਕ ਆ ਗੱਲ। ਨਿਆਣਾ ਲੈਂਦੀ ਆ ਤੇ ਵੀਡੀਓ ਲਗਾਤਾਰ ਚੱਲੀ ਜਾਂਦੀ ਆ ਸੱਜਣੋ, ਉਹ ਮੈਂ ਤਾਂ ਨਹੀਂ ਆਪਾਂ ਨੇ ਬੰਦ ਕੀਤੀ ਵੀ ਪਤਾ ਲੱਗ ਜਾਂਦਾ ਪਸ਼ੂ ਦਾ ਨਿਆਣਾ ਲੈਂਦਾ ਕਿ ਨਾ।
ਖੜਦੀ ਨਹੀਂ।
ਤੇ ਇੱਥੋਂ ਦਿਖਾ ਦੇ ਬਾਈ, ਕਿਉਂਕਿ ਬੱਚਾ ਨਹੀਂ ਲਾਇਆ ਹਨਾ ਕਈ ਵਾਰੀ ਪਸ਼ੂ ਉਹ ਚੀਜ਼ ਦਾ ਉਹ ਕਰ
ਬੱਚਾ ਹਜੇ ਲਾਇਆ ਨਹੀਂ ਨਾ, ਪਸਮੀਨ ਹੈਗਾ ਹਜੇ।
ਬਾਹਰ ਛੱਡ ਦੇ ਬਾਈ। ਚੋਣ ਚਵਾਉਣ ਦੀ ਬਿਲਕੁਲ ਸਾਫ਼ ਹੈ।
ਹਾਂ,
ਇਹ ਦੋ ਦੋ ਧਾਰਾਂ ਤੁਹਾਨੂੰ ਐਂ ਮਾਰਤੀਆਂ, ਕਿਉਂਕਿ ਬੱਚਾ ਲਾਤਾ।
ਉਹੀ ਮਾਰੀਆਂ ਹਜੇ, ਪਸਮਾਇਆ ਨਹੀਂ ਹੈਗਾ, ਬੱਚਾ ਲਾ ਕੇ ਤਾਂ ਪਸਮਾ ਕੱਢੂਗੀ ਫਿਰ।
ਹਾਂ, ਐ ਮੰਨ ਲਓ ਵੀ ਥਣ ਵੀ ਸੋਹਣਾ ਕੱਢੂ, ਪਰ ਮੱਚੀ ਜਾਊ ਕਿਉਂਕਿ ਇਹਦਾ ਸਮਾਂ ਕਾਫੀ ਪਿਆ ਚਵਾਈ ਦਾ।
ਹਾਂਜੀ ਹਾਂਜੀ ਵੀਰੇ। ਹਾਂ, ਸਮਾਂ ਬਹੁਤ ਪਿਆ ਚਵਾਈ ਦਾ।
ਇਹਦੇ ਕਿੰਨੇ ਪੈਸੇ ਦੱਸਿਆ ਜੀ?
ਇਹ ਵੀਰੇ 62,000 ਦੀ ਵੱਛੀ ਦੇ ਦਾਂਗੇ।
ਇਹ ਬਾਈ ਕਹਿੰਦਾ 62 ਦੀ ਦੇ ਦਾਂਗੇ ਤੁਹਾਨੂੰ। ਤੇ ਹੁਣ ਮਾਰ ਦਿਓ ਲਾਸਟ ਵਾਲੀ ਵੱਛੀ ਤੇ ਕੈਮਰਾ। ਉਹ ਹੁਣੀ ਸੂਈ ਆ ਬਾਈ,
ਇਹ ਪਹਿਲਾ ਸੂਆ ਬਈ, ਤੜਕੇ 6 ਵਜੇ ਸੂਈ ਹੈ, ਜੇਰ ਪੈ ਗਈ।
ਪਹਿਲਣ ਹੈ।
ਹਾਂ ਵੀਰੇ।
ਠੀਕ ਆ। ਬੱਚਾ ਕੀ ਹੈ ਨਾਲ?
ਬੱਚਾ ਬੱਚਾ ਦਿੱਤਾ ਵੀ ਮਗਰ ਠੰਡੀ ਹੋਈ ਮਾੜਾ ਮੂਰੇ ਦੇ ਵੱਛੀ।
ਨਾਲ ਬੱਚਾ। ਤੋਰੀ ਮਾੜਾ ਖੋਲ ਕੇ ਤੋਰ ਦਿਆ ਇਹਨੂੰ।
ਇਹ ਥੋੜਾ ਡਰਦੀ ਆ, ਉੱਪਰ ਆਇਆ ਕਰਦੀ ਆ। ਅੱਜ ਇਹ ਹੁਣੀ ਆਈ ਤੀ GuRi, ਅੱਜ ਤੜਕੇ ਤੜਕੇ ਆਉਣ ਸਾਰੀ ਸੂਪੀ ਇਹ ਵੈੜ, ਪਹਿਲਣੀ ਆ ਇਹ।
ਠੀਕ ਆ, ਠੀਕ ਆ, ਤੋਰ ਦੇ, ਤੋਰ ਦੇ। ਠੀਕ ਆ, ਠੀਕ ਆ। ਕਈ ਵਾਰੀ ਓਪਰਾ ਜਿਹਾ ਬਣਾ ਕੇ ਪਹਿਲਾਂ ਸੂ ਪਾਉਂਦੀ ਆ।
ਹਾਂਜੀ ਹਾਂਜੀ ਵੀਰੇ। ਉਹ ਸ਼ੀਲਾ ਸੀਲਾ ਭਾਰ ਬੋਝ ਦੀ ਲੱਤ ਸੜਦੀ ਦੀ ਆਪਣੀ ਜ਼ਿੰਮੇਵਾਰੀ ਆ।
ਠੰਡੀ ਮਰਵਾਉਂਦੀ ਆ ਧਾਰਾਂ ਧੂਰਾਂ।
ਠੰਡੀ ਮਰਵਾਉਂਦੀ ਆ ਬਈ, ਮਾਰ ਕੇ ਦਿਖਾ ਦੇਣਾ।
ਠੀਕ ਆ ਗੱਲ। ਲੈ ਲੈ ਚੱਲਾਂ ਇਹਨੂੰ।
ਇਹ ਥੋੜਾ ਡਰਦੀ ਉੱਪਰ ਆਇਆ ਕਰਦੀ ਆ। ਖੜ ਜਾ ਪੁੱਤ, ਖੜ ਜਾ, ਆਈ
ਕੈ ਕੁ ਵਜੇ ਸੂਈ ਆ?
ਖੜਦੀ ਨਹੀਂ, ਖੜੀ ਮੜੀ।
ਕੈ ਕੁ ਵਜੇ ਦੀ ਸੂਈ ਅੱਗੇ?
ਇਹ ਬਈ ਤੜਕੇ 6 ਵਜੇ ਸੂਈ ਆ, ਜੇਰ ਪੈ ਗਈ ਇਹਦੀ।
ਜੇਰ ਜੱਪਾ ਡਾਨਾ ਸਵੇਰੇ 6 ਵਜੇ ਦੀ ਸੂਈ ਆ।
ਜੇਰ ਦੀ ਵੀਡੀਓ ਬਣਾਈ ਪਈ ਆ ਆਪਣੇ ਕੋਲੇ ਬਾਈ।
ਠੀਕ ਆ ਗੱਲ।
ਹਾਂ, ਤੈਨੂੰ ਦਿਖਾਉਣਾ ਮੈਂ ਬੈਕਿੰਗ ਥੱਲੇ ਜਾ ਕੇ ਨਿਆਣਾ ਫੜਾਈ।
ਆ ਗਈ ਪਹਿਲਾ ਸੂਆ, 19 20 ਬਾਦੀ ਬੁੱਧੀ ਜੀ ਕਰੀ ਜਾਂਦੀ ਆ।
ਹਾਂ, ਹਜੇ ਤਾਂ ਪਹਿਲਾਂ ਨਾ ਬਾਈ, ਫਿਰ ਗੁੜ ਗੁੜ ਖਾਦਾ ਹੈ ਨਾ
ਠੀਕ ਆ ਗੱਲ। ਆ ਨਿਆਣਾ ਨੂਣਾ ਲੈਂਦੀ ਆ।
ਬਾਈ, ਜਿਵੇਂ ਮਰਜ਼ੀ ਬਈ ਥੱਲੇ ਲੱਤ ਛੱਡ ਵਾਲੀ ਪਰ ਲੈਂਦੀ ਨਹੀਂ।
ਠੀਕ ਆ ਗੱਲ। ਠੰਡੀ ਆ ਬਿਲਕੁਲ। ਚਵਾਈ ਵੀ ਕਿਵੇਂ ਆ?
ਤੈਨੂੰ ਦਿਖਾਉਣਾ ਮਾਰ ਕੇ ਤਾਂ।
ਪੈਸੇ ਇਹਦੇ ਅੱਗੇ ਕਿੰਨੇ ਲਵਾਂਗੇ?
ਇਹ ਦੇ ਦਾਂਗੇ ਬਾਈ 58,000 ਦੀ ਵੱਛੀ।
58 ਦੀ।
ਲੈ, ਇਹ ਤਾਂ ਬੋਲਾ ਹੀ ਹੈ।
ਹਾਂ, ਥੋੜੀ ਇੱਕ ਦੋ ਦਿਨ ਪਹਿਲਾਂ ਸੂ ਪਾਉਣਾ ਪਸ਼ੂ ਨਾ, ਉਹਦੇ ਕਰਕੇ।
ਲੈ ਦੇਖੀ।
ਆ ਚਵਾਈ ਵੀ ਘੈਂਟ ਆ। ਮਗਰ ਲੈਂਦੀ ਵੀ ਮਾਰਦੇ, ਕਿਉਂਕਿ ਪੀਲਾ ਬੋਲ ਹੀ ਆ, ਇੱਕ ਦੋ ਦਿਨ ਕਈ ਵਾਰੀ ਗੱਡੀ ਗੁੱਡੀ ਚੜ੍ਹ ਕੇ ਪਸ਼ੂ ਸੂ ਪਾਉਂਦਾ। ਇੱਕ ਦੋ ਦਿਨਾਂ 'ਚ ਜਾ ਕੇ ਲੇਵਾ ਵੀ ਸੋਹਣਾ ਤਿਆਰ ਕਰ ਜੂ, ਸੋਹਣੇ ਦੁੱਧ ਤੇ ਚੱਲ ਪਊਗੀ।
ਲੈ,
ਕੀ ਰੇਟ ਦੱਸਿਆ ਅੱਗੇ ਦਾ?
ਇਹ 57 ਹੀ ਦੇ ਦਾਂਗੇ ਬਾਈ।
ਬਾਈ ਛੱਡ ਦੇ, ਛੱਡ ਦੇ, ਥੱਲੇ ਨਾ ਡੋਲ ਜਾਦੇ।
ਲੈ ਬਾਈ, ਥਣ ਦੇਖੀ ਕਿਹੋ ਜਿਹਾ ਲੱਗਿਆ ਕਰੀ। ਲੈ ਬੋਲਾ ਹੀ ਆ, ਦੇਖੀ ਲੈ।
ਇਹ ਬਾਈ ਕਹਿੰਦਾ ਦੇ ਦਾਂਗੇ 57,000 ਦੀ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 97791 93295।
97791 93295 ਬਾਈ ਦਾ ਨੰਬਰ ਹੈ।
ਹਾਂਜੀ ਵੀਰੇ, ਆ ਲੈ
ਬੈੜਾਂ ਤੁਹਾਨੂੰ ਐ ਮੰਨ ਲਓ ਵੀ ਮੰਨ ਲਓ ਦਿਖਾਤੀਆਂ 6, ਦੋ ਤਾਜ਼ੀਆਂ ਸੂਈਆਂ, 4 ਗੱਭਣਾਂ, ਤੇ ਰੇਟ ਬਾਈ ਦਾ ਬੜਾ ਜਾਇਜ਼ ਜਿਹਾ ਹੁੰਦਾ।
ਜਾ ਬਸ ਨਹੀਂ।
ਪਿੰਡ ਝਾੜੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।